ਇਸ਼ਕ ਦੇ ਵਿੱਚ ਅੰਨ੍ਹੀ ਪਤਨੀ ਦੇ ਵੱਲੋਂ ਇੱਕ ਹੋਲਨਾਕ ਵਾਰਦਾਤ ਕੀਤੀ ਗਈ ਹੈ। 5 ਸਾਲ ਬਾਅਦ ਦੁਬਈ ਤੋਂ ਪਰਤੇ ਪਤੀ ਨੂੰ ਪ੍ਰੇਮੀ ਨਾਲ ਮਿਲ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤੇਜ਼ਧਾਰ ਹਥਿਆਰ ਦੇ ਨਾਲ ਆਪਣੇ ਹੀ ਪਤੀ ਦਾ ਗਲਾ ਵੱਢ ਦਿੱਤਾ ਗਿਆ ਹੈ। ਇਹ ਵਾਰਦਾਤ ਵਾਪਰੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ, ਜਿੱਥੇ ਕਿ ਸੁਰਜੀਤ ਸਿੰਘ ਨਾਮਕ ਇੱਕ ਵਿਅਕਤੀ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਇਹ ਤਸਵੀਰ ਦੇਖੋ ਜਿਹੜੀ ਬਿਲਕੁਲ ਤੁਹਾਡੀ ਸਕਰੀਨ ਤੇ ਛੋਟੀ ਨਜ਼ਰ ਆ ਰਹੀ ਹੈ, ਇਹ ਉਹ ਸ਼ਖਸ ਹੈ ਜਿਸ ਦੀ ਹੱਤਿਆ ਇਸ ਦੀ ਹੀ ਪਤਨੀ ਦੇ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਕੀਤੀ ਗਈ ਹੈ। ਸੋ ਜਾਣਕਾਰੀ ਮਿਲੀ ਹੈ ਕਿ ਜੋ ਸੁਰਜੀਤ ਸਿੰਘ ਹੈ ਉਹ ਪਿਛਲੇ ਤਕਰੀਬਨ 5 ਸਾਲਾਂ ਤੋਂ ਦੁਬਈ ਦੇ ਵਿੱਚ ਰਹਿ ਰਿਹਾ ਸੀ ਅਤੇ ਇਸੇ ਦੌਰਾਨ ਉਸ ਦੀ ਜਿਹੜੀ ਪਤਨੀ ਹੈ ਬਲਵੀਰ ਕੌਰ, ਉਸਦੇ ਪਿੰਡ ਦੇ ਹੀ ਅਮਰਨਾਥ ਉਰਫ ਜੈਮਲ ਨਾਮਕ ਵਿਅਕਤੀ ਦੇ ਨਾਲ ਨਜਾਇਜ਼ ਸੰਬੰਧ ਬਣ ਜਾਂਦੇ ਨੇ ਅਤੇ ਜਦੋਂ ਸੁਰਜੀਤ ਆਪਣੇ ਘਰ ਵਾਪਸ ਪਰਤਦਾ ਤਾਂ ਉਸ ਨੂੰ ਇਸ ਗੱਲ ਦਾ ਸ਼ੱਕ ਹੁੰਦਾ ਹੈ ਕਿ ਉਸ ਦੀ ਪਤਨੀ ਦੇ ਕਿਸੇ ਹੋਰ ਦੇ ਨਾਲ ਰਿਲੇਸ਼ਨ ਨੇ, ਤਾਂ ਉਸ ਦੇ ਵੱਲੋਂ ਅਜਿਹਾ ਕਰਨ ਤੋਂ ਆਪਣੀ ਪਤਨੀ ਨੂੰ ਰੋਕਿਆ ਜਾਂਦਾ ਹੈ। ਇਸੇ ਦੇ ਚਲਦਿਆਂ ਪਤਨੀ ਦੇ ਪ੍ਰੇਮੀ ਦੇ ਨਾਲ ਕਈ ਵਾਰ ਸੁਰਜੀਤ ਦੀ ਤਕਰਾਰਬਾਜ਼ੀ ਵੀ ਹੁੰਦੀ ਹੈ। ਇਸੇ ਰੰਜਿਸ਼ ਦੇ ਚਲਦਿਆਂ ਜੋ ਹੈ ਜੈਮਲ ਦੇ ਵੱਲੋਂ ਆਪਣੇ ਦੋ ਹੋਰ ਸਾਥੀਆਂ ਨਾਲ ਮਿਲ ਕੇ ਸੁਰਜੀਤ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਪਤਨੀ, ਉਸ ਦਾ ਪ੍ਰੇਮੀ ਅਤੇ ਦੋ ਹੋਰ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਬਣਦੀ ਕਾਰਵਾਈ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈ।
4/11 ਨੂੰ ਇੱਕ ਇੰਸੀਡੈਂਟ, ਸਵੇਰ ਦੀ ਗੱਲ ਸੀਗੀ, ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਸੁਰਜੀਤ ਨਾਮ ਦਾ ਵਿਅਕਤੀ ਸੀ ਜਿਹਦੀ ਕਿ ਡੈੱਡ ਬੋਡੀ ਪਿੰਡ ਧਲਾਣੀਆਂ ਵਿਖੇ ਪਿੰਡ ਤੋਂ 200 ਮੀਟਰ ਦੂਰ ਇੱਕ ਖੇਤ ਦੇ ਵਿੱਚ ਮਿਲੀ ਸੀ। ਮੌਕੇ ਤੇ ਤੁਰੰਤ ਹੀ ਸਾਡੇ SHO ਸਾਹਿਬ ਜਿਹੜੇ ਫਤਿਹਗੜ੍ਹ ਸਾਹਿਬ, DSP Fatehgarh Sahib, SPD ਸਾਹਿਬ ਤੇ ਬਾਕੀ ਜਿਹੜੀ ਫੋਰਸ ਸਮੇਤ ਫੋਰਸ ਉੱਥੇ ਪਹੁੰਚੇ ਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਮੌਕੇ ਤੇ FSL ਦੀ ਟੀਮ ਵੀ ਜਿਹੜੀ ਹੈਗੀ ਆ ਬੁਲਾਈ ਗਈ ਸੀ ਤੇ FSL ਦੀ ਟੀਮ ਵੱਲੋਂ ਵੀ ਸਾਰਾ samples and proper forensic analysis scene of crime ਦਾ ਕੀਤਾ ਗਿਆ। ਉਸ ਤੋਂ ਬਾਅਦ ਗੱਲ ਇਹ ਸਾਹਮਣੇ ਆਈ ਕਿ ਉਹਦੇ ਵਿੱਚ ਇਹ ਜਿਹੜਾ ਇਨਸੀਡੈਂਟ ਸੀਗਾ, ਜਿਹੜੀ ਡੈੱਡ ਬੋਡੀ ਮਿਲੀ ਸੀ, ਇਹਦੇ ਵਿੱਚ ਟੋਟਲ 4 ਵਿਅਕਤੀ ਜਿਹੜੇ ਕਿ ਇਨਵੋਲਵਡ ਸਨ। ਜਿਹੜਾ ਮਰਨ ਵਾਲਾ ਸੀ ਸੁਰਜੀਤ, ਉਹਦੀ ਵਾਈਫ ਜਿਹਦਾ ਕਿ ਨਾਮ ਸੀ ਬਲਵੀਰ ਕੌਰ। ਬਲਵੀਰ ਕੌਰ ਦਾ ਇੱਕ ਬਾਹਰ ਜਿਹੜਾ ਕੋਈ ਵਿਅਕਤੀ ਸੀਗਾ ਉਹਦੇ ਨਾਲ ਉਹਦਾ ਅਟੈਚਮੈਂਟ ਹੋ ਗਿਆ ਸੀ, ਰਿਲੇਸ਼ਨਸ਼ਿਪ ਸੀਗੀ ਤੇ ਉਹਦਾ ਨਾਮ ਸੀਗਾ ਅਮਰਨਾਥ ਉਰਫ ਜੈਮਲ। ਇਸ ਤੋਂ ਇਲਾਵਾ ਦੋ ਹੋਰ ਸਾਥੀ ਸੀਗੇ, ਉਹਨਾਂ ਤੇ ਹਜੇ ਭਾਲ ਜਾਰੀ ਹੈ। ਦੋ ਬੰਦਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜਿਨ੍ਹਾਂ ਦਾ ਕਿ ਨਾਮ ਅਮਰਨਾਥ ਤੇ ਬਲਵੀਰ ਕੌਰ ਹੈ। ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜੀ ਇਹ ਬਲਵੀਰ ਕੌਰ ਸੀ, ਇਹਦਾ ਜਿਹੜਾ ਪਤੀ ਸੁਰਜੀਤ ਜਿਹੜਾ ਮਰਨ ਵਾਲਾ ਹੈ, ਇਹ ਬਾਹਰ ਦੁਬਈ ਵਿਖੇ ਕੰਮ ਕਰਦਾ ਸੀ ਤੇ ਪਿਛਲੇ 4-5 ਸਾਲਾਂ ਤੋਂ ਬਾਹਰ ਹੀ ਸੀਗਾ। ਹੁਣ ਪਿੱਛੇ ਜੇ ਇੱਥੇ ਆਇਆ ਸੀਗਾ ਤੇ ਇੱਥੇ ਕਿਸੇ ਕੈਟਰਿੰਗ ਦੇ ਵਿੱਚ ਬਤੌਰ ਲੇਬਰ ਦਾ ਕੰਮ ਕਰਦਾ ਸੀ ਤੇ ਜਦੋਂ ਇਹ ਬਾਹਰ ਸੀਗਾ, ਮੀਨ ਟਾਈਮ ਜਿਹੜੀ ਉਹਦੀ ਵਾਈਫ ਸੀ ਬਲਵੀਰ ਕੌਰ, ਉਹਦਾ ਜਿਹੜਾ ਅਮਰਨਾਥ ਉਰਫ ਜੈਮਲ ਹੈ, ਇਹਦੇ ਨਾਲ ਉਹਦੇ ਰਿਲੇਸ਼ਨਸ਼ਿਪ ਡਿਵੈਲਪ ਹੋ ਗਏ ਸੀਗੇ, ਜਿਸ ਦੀ ਰੰਜਿਸ਼ ਰੱਖਦੇ ਹੋਏ ਫਿਰ ਜਦੋਂ ਬਾਅਦ 'ਚ ਇਹਨੂੰ ਪਤਾ ਲੱਗਿਆ ਮਰਨ ਵਾਲੇ ਸੁਰਜੀਤ ਨੂੰ, ਤੇ ਇਹਨਾਂ ਨੇ ਉਹਨਾਂ ਨਾਲ ਇਹਨਾਂ ਦੀ ਤਕਰਾਰਬਾਜ਼ੀ ਸ਼ੁਰੂ ਹੋ ਗਈ ਤੇ ਉਹਦੀ ਰੰਜਿਸ਼ ਰੱਖਦੇ ਹੋਏ ਫਿਰ ਅਮਰਨਾਥ ਨੇ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਇਹ ਪੂਰੀ ਵਾਰਦਾਤ ਦਾ ਅੰਜਾਮ ਦਿੱਤਾ ਤੇ ਜਿਹੜੀ ਇਹ ਵਾਈਫ ਸੀਗੀ ਇਹ ਵੀ ਐਕਟਿਵਲੀ ਇਨਵੋਲਵਡ ਸੀਗੀ, ਇਸਨੇ ਹੀ ਸਾਰੀ ਲੋਕੇਸ਼ਨ ਦੱਸੀ ਸੀ।
ਤੇ ਫਿਲਹਾਲ ਅੱਗੇ ਇਸ ਤੇ ਜਿਹੜੀ ਹੈਗੀ ਇਨਵੈਸਟੀਗੇਸ਼ਨ ਜਾਰੀ ਹੈ। ਜਦੋਂ ਮੌਕੇ ਤੇ ਸਭ ਤੋਂ ਪਹਿਲੇ ਬੰਦਾ ਫੜਿਆ ਤੇ ਅਮਰਨਾਥ ਨੇ ਮੰਨਿਆ ਕਿ ਸਾਰਾ ਇਨਸੀਡੈਂਟ ਉਸਨੇ ਆਪ ਹੀ ਕੀਤਾ ਹੈ, ਲੇਕਿਨ ਜਦੋਂ ਸਾਡੀ ਟੀਮ ਨੇ ਟੈਕਨੀਕਲੀ CDR ਦੇ ਰਾਹੀਂ, IPDR ਦੇ ਰਾਹੀਂ ਇਹਨੂੰ ਸਖਤੀ ਨਾਲ ਪੁੱਛਿਆ, ਫਿਰ ਇਸਨੇ ਮੰਨਿਆ ਕਿ ਇਹਦੇ ਨਾਲ ਇਹਦੇ ਦੋ ਹੋਰ ਸਾਥੀ ਵੀ ਸੀਗੇ, ਉਹਨਾਂ ਦੀ ਹਜੇ ਭਾਲ ਜਾਰੀ ਹੈ।
ਬਰਾਮਦੀ ਵੀ ਹੋਈ ਇਹਨਾਂ ਤੋਂ ਕੁਛ?
ਜੀ, ਇਹਨਾਂ ਤੋਂ ਹੁਣ ਤੱਕ ਇੱਕ ਦਾਅ ਜਿਹੜਾ ਹੈਗਾ ਬਰਾਮਦ ਹੋਇਆ ਸੀਗਾ, because total ਤਿੰਨ ਬੰਦੇ ਜਿਹੜੇ ਵਾਰਦਾਤ 'ਚ ਮੌਜੂਦ ਸੀਗੇ, ਦੋ ਨੇ ਉਹਨੂੰ ਫੜਿਆ ਹੋਇਆ ਸੀਗਾ ਤੇ ਇੱਕ ਨੇ ਦਾਅ ਨਾਲ ਉਹਦੇ ਜਿਹੜੀ ਹੈਗੇ ਗਰਦਨ ਤੇ ਉਹਦੇ ਮਤਲਬ ਉਹਨੂੰ ਵੱਢ ਦਿੱਤਾ, ਵਾਰ ਕੀਤਾ ਸੀਗਾ, ਜਿਸ ਕਰਕੇ ਉਹਦੀ ਮੌਕੇ ਤੇ ਹੀ ਮੌਤ ਹੋ ਗਈ ਜੀ।